ਫਗਵਾੜਾ ਵਿੱਚ ਚੋਰੀਆਂ ਅਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਪੁਲਿਸ ਦਾ ਕੋਈ ਖੌਫ ਨਹੀਂ ਰਿਹਾ, ਚੋਰ ਬੇਖੌਫ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ। ਖਬਰ ਫਗਵਾੜਾ ਤੋਂ ਹੈ, ਜਿੱਥੇ ਕਿ ਰਾਤੀ ਲਗਾਤਾਰ ਤਿੰਨ ਦੁਕਾਨਾਂ ਤੇ ਸ਼ਟਰ ਤੋੜ ਕੇ ਚੋਰ ਨਕਦੀ ਅਤੇ ਦੁਕਾਨ ਦਾ ਸਮਾਨ ਵੀ ਲੈ ਕੇ ਫਰਾਰ ਹੋ ਗਏ। ਇੱਥੇ ਤੱਕ ਕਿ ਚੋਰ ਦੁਕਾਨ ਦੇ ਕੈਮਰੇ ਵੀ ਪੱਟ ਕੇ ਨਾਲ ਲੈ ਗਏ।
ਉਹ ਬੜੇ ਪਿੱਛੇ ਹੋਈ ਸੀ ਤਾਂ ਪਿੱਛੇ ਹੋਇਆ ਮੜਿਆ। ਬਸ ਛੱਡ ਦੋ। ਕੋਈ ਨਹੀਂ, ਕੋਈ ਨੀ, ਕਰ ਦੋ। ਆ ਵੀ ਖਿਲਰੀ ਆ। ਇਹ ਕੀ ਚੀਜ਼ ਹੈ ਭਾਜੀ? ਕੀ ਚੀਜ਼ ਖਿਲਰੀ ਪਈ ਹੈ? ਅੱਛਾ, ਇੱਥੇ ਪਿੱਛੇ ਆਏ ਹੋਣੇ ਉਹ। ਦੁਕਾਨ ਤੁਸੀਂ ਖੋਲੀ ਸੀ ਆ ਕੇ?
ਪਹਿਲੇ ਖੁੱਲੀ ਪਈ ਸੀ ਭਾਜੀ।
ਨਹੀਂ, ਆਏ ਤੁਸੀਂ ਸੀ ਦੁਕਾਨ ਪਹਿਲਾਂ?
ਹਾਂਜੀ, ਤਿੰਨ ਕੁ ਵਜੇ ਆਏ ਸੀ ਮੈਂ।
ਸਰ, ਤੁਸੀਂ ਮੌਕੇ ਤੇ ਪੁੱਜੇ ਆ, ਤਿੰਨ ਦੁਕਾਨਾਂ ਦੇ ਜਿੰਦਰੇ ਤੋੜੇ ਗਏ, ਸ਼ਟਰ ਭੰਨੇ ਗਏ ਆ, ਕਾਫੀ ਨੁਕਸਾਨ ਹੋਇਆ, ਦੁਕਾਨਦਾਰਾਂ ਦਾ ਕਹਿਣਾ ਕਿ ਨਗਦੀ ਵੀ ਲੈ ਗਏ। ਤੁਸੀਂ ਮੌਕੇ ਤੇ ਪੁੱਜੇ ਆ, ਕੀ ਕਹਿਣਾ ਤੁਹਾਡਾ, ਕੀ ਦੇਖਿਆ ਤੁਸੀਂ?
ਅਸੀਂ ਤਾਂ ਵੇਖਿਆ ਕਿ ਖਰਾਬ ਖਰਾ ਪਿਆ ਸੀ ਨਾ ਉੱਥੇ। ਬਾਊ ਜੀ ਕਹਿੰਦੇ ਮੈਨੂੰ ਕੈਸ਼ ਲੈ ਗਏ ਕੋਈ ਤੇ ਸਮਾਨ ਸਮੂਨ ਲੈ ਗਏ ਨੇ।
ਜੀ।
ਕੈਸ਼ ਵੀ ਕਹਿੰਦੇ ਆਵਾ ਕੈਸ਼ ਸੀਗਾ।
ਜੀ, ਤੁਹਾਨੂੰ
ਮੰਦਰ ਮੰਦਰ ਦੇ ਅਮ, ਪ੍ਰਧਾਨ ਜੀ ਨੇ ਮੰਦਰ ਦੇ, ਉਹ ਕਹਿੰਦੇ ਉਹ ਮੈਂ ਉਹ ਮੰਦਰ ਦਾ ਕੈਸ਼ ਰੱਖਿਆ ਸੀ ਕਹਿੰਦੇ ਮੰਦਰ ਦੇ ਉੱਤੇ।
ਸਰ, ਕਿਹੜਾ ਏਰੀਆ ਪੈਂਦਾ ਹੈ?
ਇਹ ਇੰਡਸਟਰੀ ਏਰੀਆ ਪੈਂਦਾ ਜੀ।
ਜੀ, ਤੁਹਾਨੂੰ ਦੁਕਾਨਦਾਰਾਂ ਵੱਲੋਂ ਕਦੋਂ ਅ, ਸ਼ਿਕਾਇਤ ਕੀਤੀ ਗਈ ਕਿ ਚੋਰੀ ਹੋ ਗਈ? ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਸਵੇਰੇ ਤੀਸਰੇ ਨੇ ਮੁੰਡੇ ਮੈਨੂੰ ਫੋਨ ਕੀਤਾ ਸੀਗਾ ਤਾਂ ਤਿੰਨ ਕੁ ਵਜੇ, ਮੈਂ ਉਦੋਂ ਮੈਂ ਉਸੇ ਵਕਤ ਆ ਗਿਆ ਫਿਰ।
ਤਿੰਨ ਵਜੇ ਆ ਕੇ ਤੜਕੇ?
ਹਾਂ, ਤਿੰਨ ਕੁ ਵਜੇ।
ਅੰਦਾਜ਼ਾ ਕੀ ਲਗਾਇਆ ਜਾ ਸਕਦਾ ਚੋਰੀ ਕਦੋਂ ਕੁ ਹੋਈ ਹੈ?
ਇਹ ਹੁਣ ਦੇਖਦੇ ਆ, ਕੈਮਰੇ ਚੈੱਕ ਕਰਦੇ ਆ ਅਲੱਗ ਅਲੱਗ ਆਸ ਪਾਸੇ ਦੇ ਕੈਮਰੇ ਦੇਖਦੇ ਆ। ਇਹਨਾਂ ਦੇ ਕੈਮਰੇ ਤੇ ਉੱਪਰ ਨੂੰ ਕਰ ਗਏ ਸੀਗੇ ਇਹ।
ਅੱਛਾ।
ਤੇ ਆਸੇ ਪਾਸੇ ਦੇ ਕੈਮਰੇ ਦੇਖਦੇ ਆ, ਫਿਰ ਅਗਲੀ ਕਾਰਵਾਈ ਦੇਖਦੇ ਹਾਂ ਮੁੜ ਕੇ।
ਸਰ, ਇਹ ਮੈਡੀਕਲ ਸਟੋਰ ਹੈ, ਜਿਵੇਂ ਤੁਸੀਂ ਦੂਸਰੀਆਂ ਦੀ ਦੁਕਾਨਾਂ ਬਾਰੇ ਜਾਣਕਾਰੀ ਦਿਓਗੇ, ਕਿਹੜੀ ਕਿਹੜੀਆਂ ਦੁਕਾਨਾਂ ਤੇ ਚੋਰੀ ਹੋਈ ਹੈ?
ਹਾਂ, ਇੱਕ ਅੱਗੇ ਮੈਡੀਕਲ ਹੈ ਜੀ ਇੱਕ।
ਉਹ ਵੀ ਮੈਡੀਕਲ ਸਟੋਰ ਆ?
ਤਨੇਜਾ ਮੈਡੀਕਲ ਸਟੋਰ ਹੈ।
ਇਹ ਕਿਹੜਾ ਸਟੋਰ ਆ?
ਇਹ ਰਾਜ ਮੈਡੀਕਲ ਸਟੋਰ।
ਤੀਸਰੀ ਦੁਕਾਨ ਕਿਹੜੀ ਹੈ?
ਕੌਸ਼ਲ ਕਰਿਆਨਾ ਸਟੋਰ ਹੈ।
ਜੀ, ਸੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਸਰ?
ਉਹ ਦੇਖਦੇ ਹੁਣ ਅਗਲੀ ਕਰਦੇ ਆ, ਕੈਮਰੇ ਕੂਮਰੇ ਦੇਖਦੇ ਆ ਫਿਰ।
ਜੀ ਸਰ, ਕੀ ਕਦੀ ਪਹਿਲਾਂ ਵੀ ਇਲਾਕੇ ਵਿੱਚ ਇੱਦਾਂ ਦੀਆਂ ਚੋਰੀਆਂ ਹੁੰਦੀਆਂ ਇੱਥੇ?
ਨਹੀਂ, ਇੱਦਾਂ ਦੀ ਕੋਈ ਗੱਲ ਕੋਈ ਹੋਈ ਨਹੀਂ ਗੱਲਬਾਤ ਵੈਸੇ ਕੋਈ।
ਚੋਰੀਆਂ ਤੋਂ ਭਾਜੀ ਕਈ ਵਾਰ ਹੋ ਚੁੱਕੀਆਂ ਇੱਥੇ।
ਨਹੀਂ, ਬਸ ਸਾਡੇ ਏਰੀਏ 'ਚ ਵੈਸੇ ਬਹੁਤ ਘੱਟ ਚਾਂਸ ਵੈਸੇ।
ਸਰ, ਅਗਰ ਸਾਹਮਣੇ ਕੁਛ ਆਉਂਦਾ ਹੈਗਾ, ਜੋ ਕੈਮਰੇ ਖਰੋਂਦੇ ਜਾਂਦੇ ਆ, ਤਾਂ ਅ, ਅਗਰ ਚੋਰ ਸਾਹਮਣੇ ਆਉਂਦੇ ਆ ਤਾਂ ਕਿੱਦਾਂ ਦੀ ਕਾਰਵਾਈ ਕੀਤੀ ਜਾਊ?
ਹਾਂਜੀ। ਫਿਰ ਕਾਰਵਾਈ ਸਾਹਿਬ ਜੋ ਹੋ ਗਿਆ ਫਿਰ ਪਰਚਾ ਦਰਜ ਕਰਾਂਗੇ।
ਜੀ, ਰਾਜਕੁਮਾਰ ਜੀ।
ਹਾਂਜੀ।
ਸਰ, ਆਪਣਾ ਮੈਡੀਕਲ ਸਟੋਰ ਆ?
ਹਾਂ, ਸਾਡਾ ਮੈਡੀਕਲ ਸਟੋਰ।
ਚੋਰੀ ਹੋਈ ਹੈ ਜੀ, ਅ, ਕਾਫੀ ਨੁਕਸਾਨ ਹੋਇਆ ਲੱਗਦਾ। ਕੀ ਮਾਮਲਾ ਸਾਰਾ, ਤੁਹਾਨੂੰ ਕਦੋਂ ਪਤਾ ਲੱਗਾ?
ਮਾਮਲਾ ਮੈਨੂੰ ਰਾਤ ਨੂੰ ਦੋ ਕੁ ਵਜੇ ਫੋਨ ਆਇਆ।
ਜੀ।
ਦੋ ਇਹ ਦੋ ਢਾਈ ਕੁ ਵਜੇ ਵੀ ਤੁਹਾਡੇ ਚੋਰੀ ਹੋ ਗਈ ਹੈ।
ਕਿਸ ਦਾ ਫੋਨ ਆਇਆ ਸਰ?
ਇਹ ਸਾਡੇ ਗੁਆਂਢੀ ਆ ਬੰਦੇ ਤੇ ਮੁੰਡੇ ਸੀਗੇ, ਉਹਨਾਂ ਉਹਨਾਂ ਦਾ ਫੋਨ ਆਇਆ ਵੀ ਦੇਖੋ ਆ ਕੇ ਤੁਹਾਡੇ ਕੋਈ ਸ਼ਟਰ ਭੱਜਾ ਲੱਗਦਾ ਮੈਨੂੰ।
ਓਕੇ। ਓਕੇ।
ਜਦੋਂ ਸਵੇਰੇ ਆ ਕੇ ਦੇਖਿਆ,
ਕਿੰਨੇ ਵਜੇ ਆਏ ਸੀ?
ਮੈਂ ਢਾਈ ਕੁ ਵਜੇ ਆਇਆ, ਲਗਭਗ ਢਾਈ ਕੁ ਵਜੇ ਦੀ ਗੱਲ ਆ।
ਢਾਈ ਤਿੰਨ ਵਜੇ ਲਗਭਗ?
ਹਾਂ, ਢਾਈ ਕੁ ਵਜੇ ਦੀ ਲਗਭਗ ਗੱਲ ਆ, ਢਾਈ ਵਜੇ ਅਸੀਂ ਆਏ, ਢਾਈ ਜਾਂ ਤਿੰਨ ਵਜੇ ਦੇ ਵਿੱਚ ਵਿੱਚ। ਟਾਈਮ ਨਹੀਂ ਦੇਖਿਆ, ਫਾਫੜਾ ਦੌੜੀ।
ਹਾਂ
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਕਾਫੀ ਹੋ ਗਿਆ ਜੀ। ਮੈਂ ਹੈਗਾ ਮੰਦਿਰ ਦਾ ਪ੍ਰਧਾਨ ਇੱਥੇ।
ਜੀ।
ਆ ਮੇਰੇ ਕੋਲ ਕਾਫੀ ਪੈਸੇ ਪਏ ਸੀਗੇ, ਬਾਕੀ ਤਾਂ ਹੁਣ ਹਿਸਾਬ ਨਾਲ ਪਤਾ ਲੱਗਣਾ ਵੀ ਕਿੰਨੇ ਕੁ ਪੈਸੇ ਸੀਗੇ।
ਜੀ। ਉਹ ਤੁਹਾਡੇ ਕਹਿਣ ਤੋਂ ਭਾਵ ਕਿ ਜਿਹੜੇ ਮੰਦਿਰ ਦੀ ਜਿਹੜਾ ਇੱਥੇ ਜਿਹੜੀ ਰਾਸ਼ੀ ਹੈਗੀ ਇੱਥੇ
ਹਾਂ, ਉਹ ਉਹ ਰਾਸ਼ੀ ਰੱਖੀ ਸੀਗੀ ਕਿਉਂਕਿ ਵੀ ਉਹ ਹਾਂ, ਗ੍ਰਾਮ ਪ੍ਰਧਾਨ ਕਰਕੇ ਸਭ ਕੁਝ ਰੱਖਣਾ ਪੈਂਦਾ ਨਾ।
ਉਹ ਜੀ ਕੀ ਵਿਰਾਨ ਪ੍ਰਦਾਨ ਕਰਨਾ ਪੈਂਦਾ। ਕਿਹੜਾ?
ਸਾਡੇ ਸਾ ਇੱਕ ਰੁਪਈਆ ਹੀ ਛੱਡ ਗਿਆ, ਸਭ ਕੁਝ ਲੈ ਗਏ। ਵਿੱਚੋਂ ਕੋਈ ਦਵਾਈਆਂ ਵੀ ਚੱਕ ਕੇ ਲੈ ਗਏ, ਪਤਾ ਨਹੀਂ ਕੋਈ ਕੀ ਹੁਣ ਹੁਣ ਤਾਂ ਇਹ।
ਸਰ, ਆਪਣਾ ਕੀ ਨਾਮ?
ਰਾਜ ਕੌਸ਼ਲ ਜੀ।
ਕੌਸ਼ਲ ਜੀ, ਅ, ਬੜੀ ਮਾੜੀ ਗੱਲ ਹੋਈ ਕਿ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ ਔਰ ਚੋਰਾਂ ਨੇ ਇੱਕੋ ਰਾਤ 'ਚ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ।
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ ਸੀ?
ਸਾਨੂੰ ਤਿੰਨ ਵਜੇ ਜੀ, ਅਸੀਂ ਤਿੰਨ ਵਜੇ ਘਰੋਂ ਆਏ। ਸਾਨੂੰ ਗੁਆਂਢ ਜੀ, ਸਾਡੇ ਗੁਆਂਢੀਆਂ ਨੇ ਦੱਸਿਆ ਜੀ, ਕਹਿੰਦੇ ਤੁਹਾਡੀ ਦੁਕਾਨ ਦੇ ਤਾਲੇ ਭੰਨ ਦਿੱਤੇ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਤੁਹਾਡਾ?
ਨੁਕਸਾਨ ਪੱਚੀ ਤੀਹ ਹਜ਼ਾਰ ਦਾ ਜੀ।
ਸਰ,
ਕੈਸ਼ ਵੀ ਲੈ ਗਏ ਜਾਂ?
ਕੈਸ਼ ਵੀ ਲੈ ਗਏ, ਸਰ੍ਹੋਂ ਦਾ ਤੇਲ, ਹਾਰਪਿਕ, ਸਾਬਣ ਅਤੇ ਕਾਜੂਆਂ ਦਾ ਟੀਨ।
ਇਹ ਪੱਚੀ ਤੀਹ ਹਜ਼ਾਰ ਕੈਸ਼ ਪਿਆ ਸੀ ਇੱਥੇ?
ਨਹੀਂ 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 ਜੀ, ਕੈਸ਼ ਤਾਂ ਸਿਰਫ ਚੌਂਹਠ ਪੈਂਹਠ ਸੌ ਰੁਪਈਆ ਹੀ ਹੋਣਾ ਜੀ। ਭਾਨ ਸੀਗੀ ਅਤੇ ਪੰਤਾਲੀ ਕੁ ਸੌ ਰੁਪਈਆ ਕੈਸ਼ ਸੀਗਾ।
ਜੀ। ਤੁਹਾਡੀ ਦੁਕਾਨ ਦੇ ਅੰਦਰ ਕੋਈ ਕੈਮਰਾ ਹੈਗਾ?
ਕੈਮਰਾ ਸੀਗਾ, ਬਾਹਰ ਲੱਗਾ ਸੀਗਾ ਜੀ, ਉਹ ਤੋੜ ਦਿੱਤਾ।
ਕੈਮਰੇ ਤੋੜਤੇ?
ਹਾਂਜੀ।
ਤੇ ਅ, ਪੁਲਿਸ ਆਈ ਮੌਕੇ ਤੇ?
ਆਏ ਸੀਗੇ ਜੀ ਪੁਲਿਸ ਵਾਲੇ।
ਅੱਛਾ, ਆਪਣਾ ਭਾਈ?
ਰਵੀ ਤਨੇਜਾ ਜੀ।
ਰਵੀ ਤਨੇਜਾ ਜੀ, ਕੀ ਮਾਮਲਾ ਸਾਰਾ ਚੋਰੀ ਦਾ, ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ?
ਮੈਨੂੰ ਜੀ ਰਾਤੀ ਦੋ ਚਾਲੀ ਪੰਤਾਲੀ ਦੇ ਕੋਲ ਫੋਨ ਆਇਆ ਬਈ ਸ਼ਟਰ ਟੁੱਟਿਆ।
ਅੱਛਾ। ਕਿਹਦਾ ਫੋਨ ਆਇਆ ਸੀ?
ਇੱਥੇ ਕਲੋਨੀ ਦੇ ਪਿੱਛੇ ਮੁੰਡਾ ਰਹਿੰਦਾ, ਉਹ ਬਾਥਰੂਮ ਵਗੈਰਾ ਕਰਨ ਲਈ ਆਇਆ ਬਾਹਰ ਤੇ ਤਾਂ ਉਹਨੇ ਮੈਨੂੰ ਕਾਲ ਕਰਕੇ ਦੱਸਿਆ। ਮੈਂ ਉਸ ਲਈ ਆਇਆ ਤੇ ਦੇਖਿਆ ਵੀ ਸਾਰਾ ਆਹ ਨੁਕਸਾਨ ਹੋਇਆ ਪਿਆ ਸੀ। ਤੇ ਫਿਰ ਬਾਅਦ ਦੇ ਵਿੱਚ ਜਿਹਦੇ ਨਾਲ ਦੇਖਿਆ ਤੇ ਵੀ ਇਹਦੇ ਨਾਲ ਕੌਸ਼ਲ ਕਰਿਆਨਾ ਸਟੋਰ ਤੇ ਨਾਲ ਰਾਜ ਮੈਡੀਕਲ ਦੇ ਆ, ਉਹਨਾਂ ਦੇ ਵੀ ਹੋਇਆ ਹੋਇਆ
ਜੀ।
ਨੁਕਸਾਨ।
ਸਰ, ਕੈਮਰੇ ਵੀ ਲੱਗੇ ਸੀ ਅੰਦਰ?
ਕੈਮਰਾ ਲੱਗਾ ਸੀਗਾ ਜੀ ਇੱਥੇ ਉੱਪਰ, ਕੈਮਰਾ ਪੱਟ ਕੇ ਲੈ ਗਏ। ਬਾਹਰ ਜਿਹੜੇ ਕੈਮਰੇ ਲੱਗੇ ਹੋਏ ਸੀ, ਉਹਨਾਂ ਦੀਆਂ ਤਾਰਾਂ ਤੂਰਾਂ ਸਾਰੀਆਂ ਉਹਨਾਂ ਨੇ ਤੋੜ ਦਿੱਤੀਆਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤਕਰੀਬਨ ਦੇਖੋ ਜੀ, ਵੀਹ ਕੁ ਹਜ਼ਾਰ ਦੇ ਨੇੜੇ ਤੇੜੇ ਦਾ ਹੋ ਹੀ ਗਿਆ ਜੀ।